ਜੀ।
ਸਰ, ਕਿੰਨੇ ਨੰਬਰ ਵਾਰਡ ਤੋਂ ਜਿੱਤ ਪ੍ਰਾਪਤ
ਸਰ, ਵਾਰਡ ਨੰਬਰ 2 ਹੈ ਇਹ।
ਸਰ, ਜਿੱਦਾਂ ਕਾਂਗਰਸ ਵੱਲੋਂ ਤੁਹਾਨੂੰ ਜਿੱਤ ਪ੍ਰਾਪਤ ਕੀਤੀ ਗਈ ਹੈ, ਅਦਰ ਪਾਰਟੀਆਂ ਵੱਲੋਂ ਜਿਹੜੀਆਂ ਤੁਹਾਨੂੰ ਕੋਈ ਨਾਮਜ਼ਦਗੀ ਪੱਤਰ ਵੇਲੇ ਤੁਹਾਨੂੰ ਕਾਫੀ ਮੁਸ਼ਕਲਾਂ ਆਈਆਂ, ਅੱਜ ਦੇਖਿਆ ਜਿਸ ਤਰੀਕਾ ਧੱਕੇਸ਼ਾਹੀ ਚੱਲੀ ਹੈ ਆਮ ਆਦਮੀ ਪਾਰਟੀ ਵੱਲੋਂ, ਉਸ ਤਰ੍ਹਾਂ ਤੁਹਾਨੂੰ ਜਿੱਤ ਪ੍ਰਾਪਤ ਹੋਈ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ ਜੀ, ਇਹ ਮੈਂ ਜਿਹੜੀ ਇਲੈਕਸ਼ਨ ਲੜ ਰਿਹਾ ਸੀਗਾ ਕਾਂਗਰਸ ਪਾਰਟੀ ਦਾ ਕੈਂਡੀਡੇਟ ਤੇ ਮੈਨੂੰ ਟਿਕਟ ਕਾਂਗਰਸ ਪਾਰਟੀ ਨੇ ਦਿੱਤੀ ਸੀ, ਪਰ ਇਹ ਲੜਾਈ ਮੇਰਾ ਪਰਿਵਾਰ, ਜਿਹੜਾ ਮੇਰਾ ਵਾਰਡ ਹੈ, ਇਹ ਮੇਰਾ ਪਰਿਵਾਰ ਹੈ, ਇਹ ਨਾ ਸ਼ੁਕਲੇ ਦੀ ਜਿੱਤ ਹੈ, ਇਹ ਮੇਰੇ ਪਰਿਵਾਰ ਦੀ ਸਰਕਾਰ ਦੇ ਖਿਲਾਫ ਜਿੱਤ ਹੈ। ਤੁਸੀਂ ਮੌਜੂਦ ਸੀ, ਜਿੰਨਾ ਧੱਕਾ ਉਹਨਾਂ ਨੇ ਕੀਤਾ, ਜਾਲੀ ਵੋਟਾਂ ਤੁਹਾਡੇ ਸਾਹਮਣੇ ਜਾਲੀ ਵੋਟਰ ਫੜੇ, ਉਸ ਤੋਂ ਬਾਅਦ ਸਾਡੇ ਟੈਂਟ ਪੱਟਦੇ 500 ਬੰਦਾ, ਔਰ ਮੇਰੇ ਇੱਕ ਇੱਕ ਪਰਿਵਾਰ ਨੇ ਮੇਰੇ ਇੱਥੋਂ ਜਾਣ ਤੋਂ ਬਾਅਦ ਵੀ ਇੱਕ ਇੱਕ ਵੋਟ ਪਾਈ। ਇਹ ਜਿੱਤ ਇਹਨਾਂ ਦੀ ਹੈ। ਐਮਸੀ ਸਾਰਾ ਵਾਰਡ ਬਣਿਆ, ਸ਼ੁਕਲਾ ਨਹੀਂ ਬਣਿਆ ਇਕੱਲਾ।
ਪ੍ਰਸ਼ਾਸਨ ਵੱਲੋਂ ਵੀ ਤੁਹਾਡਾ ਸਾਥ ਨਹੀਂ ਦਿੱਤਾ ਗਿਆ, ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਪ੍ਰਸ਼ਾਸਨ ਜਿਹੜਾ ਸੀਗਾ ਇਹ ਸਰਕਾਰ ਦਾ ਗੁਲਾਮ ਹੁੰਦਾ ਹੈ, ਇਹਨਾਂ ਨੂੰ ਰਾਜਪੂਤ ਕਿਹਾ ਜਾਂਦਾ ਹੈ। ਇਹ ਰਾਜ ਜਿਹਦਾ ਹੋਵੇ ਉਹਦੇ ਪੁੱਤ ਬਣ ਜਾਂਦੇ ਨੇ।
ਇਹ ਲੱਗਦਾ ਕਿ ਤੁਹਾਨੂੰ ਆਮ ਆਦਮੀ ਪਾਰਟੀ ਤੇ ਚਪੇੜ ਹੈ?
ਦੇਖੋ ਜੀ, ਡੁੱਬ ਕੇ ਮਰ ਜਾਣਾ ਚਾਹੀਦਾ। ਉਹ ਨਹੀਂ ਬਈ, ਇਹਨਾਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਹੈ। ਇਹਨਾਂ ਨੇ ਇੱਕ ਪ੍ਰੈਸਟੀਜ ਦਾ ਇਸ਼ੂ ਬਣਾ ਲਿਆ। ਦਿੱਲੀ ਤੋਂ ਟਿਕਟ ਆਈ ਸੀ ਮੇਰੇ ਖਿਲਾਫ, ਦਿੱਲੀ ਤੋਂ ਟਿਕਟ ਦਿੱਤੀ ਗਈ ਉਮੀਦਵਾਰ ਨੂੰ। ਇਹਨਾਂ ਨੇ ਸਵੇਰੇ ਤੁਹਾਨੂੰ ਵੀਡੀਓ ਦੇਖੀਆਂ ਹੋਣਗੀਆਂ ਵੀ ਅਸੀਂ ਤਾਂ ਜਿੱਤ ਲਿਆ ਵਾਰਡ ਇਹ, ਪਰ
ਜਿਹੜੀ ਜਿੱਤ ਆ ਉਹ ਕਿਹਦੀ ਝੋਲੀ ਪਾਓਗੇ?
ਮੈਂ ਆਪਣੇ ਵਾਰਡ ਦੇ ਵਸਨੀਕਾਂ ਦੇ ਝੋਲੀ ਪਾਉਂਗਾ, ਇਹ ਗੁਰੂ ਮਹਾਰਾਜ ਦੇ ਝੋਲੀ 'ਚ ਪਾਉਂਗਾ, ਕਿਉਂਕਿ ਗੁਰੂ ਮਹਾਰਾਜ ਦਾ ਆਸ਼ੀਰਵਾਦ ਸੀ। ਗੁਰਦੁਆਰਾ ਸਾਹਿਬ ਤੁਸੀਂ ਦੇਖੋ, ਹੁਣ ਵੀ ਅਰਦਾਸ ਹੋਈ ਹੈ, ਹਨੂਮਾਨ ਜੀ ਦੀ ਕਿਰਪਾ ਹੋਈ ਹੈ, ਰਾਮਚੰਦਰ ਜੀ ਦੀ ਕਿਰਪਾ ਹੋਈ ਹੈ, ਇੱਕ ਇੱਕ ਵਾਰਡ ਦਾ ਪਰਿਵਾਰ ਜਿੱਤਿਆ। ਐਮਸੀ ਸ਼ੁਕਲਾ ਨਹੀਂ, ਇੱਕ ਇੱਕ ਪਰਿਵਾਰ ਬਣਿਆ। ਔਰ ਸਾਡੇ ਲੀਡਰ ਮੋਹਿਤ ਮਹਿੰਦਰਾ ਜੀ ਤੁਹਾਡੇ ਸਾਹਮਣੇ ਸੀ, ਉਹ ਖੜੇ ਸੀ, ਉਹ ਡਟ ਕੇ ਖੜੇ ਨੇ, ਲੜੇ ਨੇ। ਔਰ ਮੈਨੂੰ ਸ਼ਰਮ ਦੀ ਇਹਨਾਂ ਤੇ ਆਉਂਦੀ ਹੈ ਵੀ ਕਿਸ ਨਾਲ ਕਿਸ ਰਿਸਪੈਕਟ ਨਾਲ ਗੱਲ, ਇਹ ਵੀ ਭੁੱਲ ਗਏ। ਗਾਲਾਂ ਕੱਢਦੇ ਸੀ, ਥੱਪੜ ਮਾਰਦੇ ਸੀ, ਮੇਰੇ ਨਾਲ ਧੱਕੇ ਮੁੱਕੇ, ਪਰ ਮੇਰੀਆਂ ਮਾਵਾਂ ਸ਼ਾਮ ਦੇ 4 ਵਜੇ ਤੱਕ ਡਟੀਆਂ ਰਹੀਆਂ। ਔਰ ਇਹਨਾਂ ਨੇ ਕਹਿਤਾ ਸਾਡਾ ਪੁੱਤ ਹੈ, ਇਹਨਾਂ ਨੇ ਆਪਣਾ ਪੁੱਤ ਜਿਤਾਇਆ, ਇਹਨਾਂ ਨੇ ਆਪ ਆਪਣੀ ਜਿੱਤ ਪ੍ਰਾਪਤ ਕੀਤੀ ਹੈ। ਮੈਂ ਆਪਣੀ ਪਾਰਟੀ ਦਾ ਧੰਨਵਾਦ ਕਰਦਾ, ਮੇਰੇ ਇੱਕ ਇੱਕ ਪਰਿਵਾਰ ਦਾ ਧੰਨਵਾਦ ਕਰਦਾ ਜਿਹੜੇ ਇਹਨਾਂ ਨੇ ਲੜਾਈ ਇੱਕ ਹੋ ਕੇ ਲੜੀ, ਮੇਰੀ ਐਬਸੈਂਸ ਵਿੱਚ ਇਹ ਲੜਾਈ ਲੜੀ। ਔਰ ਜਿਸ ਤਰ੍ਹਾਂ ਇਹਨਾਂ ਨੇ ਗੁੰਡਾਗਰਦੀ ਕੀਤੀ ਹੈ ਅੱਜ।
ਪ੍ਰਸ਼ਾਸਨ ਵੱਲੋਂ ਤੁਹਾਨੂੰ ਮਤਲਬ ਹਿਰਾਸਤ ਵਿੱਚ ਵੀ ਲੈ ਲਿੱਤਾ ਗਿਆ ਸੀਗਾ।
ਦੇਖੋ ਜੀ, ਮੈਨੂੰ ਹਿਰਾਸਤ 'ਚ ਨਹੀਂ ਲਿਆ, ਪਰ ਗੱਲ ਹੈ ਜਦੋਂ ਇਹਨਾਂ ਨੂੰ ਪਤਾ ਲੱਗਿਆ, ਦੇਖੋ ਸਵੇਰੇ 10 ਵਜੇ ਤੱਕ 1000 ਦੇ ਕਰੀਬ ਵੋਟ ਪੋਲ ਹੋ ਗਈ। ਇਹਨਾਂ ਨੂੰ ਪਤਾ ਲੱਗਿਆ ਵੀ 90% ਵੋਟ ਜਿਹੜੀ ਆ ਇਕੱਲੇ ਸ਼ੁਕਲੇ ਨੂੰ ਪੋਲ ਹੋ ਰਹੀ ਹੈ। ਫਿਰ ਇਹਨਾਂ ਨੇ ਅਫਸਰਾਂ ਨੂੰ ਬੁਲਾਇਆ, ਅਫਸਰਾਂ ਨੇ ਧਮਕਾਇਆ। ਤੁਹਾਨੇ ਦੇਖਿਆ ਹੋਊਗਾ, ਅਫਸਰ ਮੈਨੂੰ ਬਾਹਰ ਕੱਢ ਦੇਣ, ਕਹਿੰਦੇ ਜਾਓ ਇੱਥੋਂ, ਚਲੇ ਜਾਓ।
ਵੱਲੋਂ ਵੀ ਤੁਹਾਨੂੰ ਹਦਾਇਤ ਬਾਹਰ ਜਾਣ ਦੀ ਦਿੱਤੀ ਗਈ ਸੀ ਕਿ ਜਿਹੜਾ ਕਿ ਪੋਲਿੰਗ ਏਜੰਟ ਹੁੰਦੇ ਆ ਜਾਂ ਫਿਰ ਕੈਂਡੀਡੇਟ ਹੁੰਦਾ, ਉਹ ਅੰਦਰ ਜਾ ਸਕਦਾ ਹੈ।
ਬਿਲਕੁਲ ਜੀ। ਸਰ, ਜਿਹੜਾ ਕੈਂਡੀਡੇਟ ਹੁੰਦਾ ਉਹ ਹਰ ਟਾਈਮ ਆਪਣੇ ਪੋਲਿੰਗ ਬੂਥ ਤੇ ਜਾ ਸਕਦਾ ਹੈ। ਤੁਹਾਡੇ ਸਾਹਮਣੇ ਸੀ, ਇਹਨਾਂ ਨੇ ਸਾਨੂੰ ਪੋਲਿੰਗ ਬੂਥਾਂ ਤੇ ਜਾਣ ਨਹੀਂ ਦਿੱਤਾ, ਬਾਹਰ ਕੱਢਿਆ, ਕਿਉਂਕਿ ਗੁੰਡਾਗਰਦੀ ਕਰਾਉਣਾ ਚਾਹੁੰਦੇ ਸੀ। ਇਹ ਪ੍ਰਸ਼ਾਸਨ ਤੇ ਸਰਕਾਰ ਨੇ ਮਿਲ ਕੇ, ਔਰ ਸਪੈਸ਼ਲ ਇੰਸਟਰਕਸ਼ਨਾਂ ਸੀਗੀਆਂ, ਪਰ ਗੁਰੂ ਮਹਾਰਾਜ ਦੀ ਜੋ ਕਿਰਪਾ ਹੋਵੇ, ਉਹ ਟਲ ਨਹੀਂ ਸਕਦੀ। ਜਿੱਥੇ ਮੇਰਾ ਪਰਿਵਾਰ ਹੈ, ਐਡਾ ਵੱਡਾ ਪਰਿਵਾਰ ਹੈ, ਪੰਜ ਕਲੋਨੀਆਂ ਨੇ, ਦਰਸ਼ਨਾ colony, Adarsh colony, Prem Nagar, north avenue, Adarsh enclave, ਇਹ ਡਟ ਗਏ। ਇਹਨੇ ਸ਼ਾਮ ਦੇ 4 ਵਜੇ ਤੱਕ ਵੋਟਾਂ ਪਾਉਂਦੇ ਰਹੇ। ਉਹਨਾਂ ਦੇ ਜਾਅਲੀ ਵੋਟਾਂ ਪਾਈਆਂ ਨੂੰ ਨਿਰਸਤ ਕਰਤਾ ਔਰ ਐਡੀ ਵੱਡੀ ਜਿੱਤ ਪ੍ਰਾਪਤ ਹੋਈ ਹੈ। ਇਹ ਮੇਰੇ ਵਾਰਡ ਦੀ।